ਕਿੰਨੇ ਕਿੰਨੇ ਮੀਟਰ? ਪੰਜ ਮੀਟਰ ਹੁੰਦਾ ਹੈ?
ਯੈਸ।
ਓਕੇ ਓਕੇ ਲਓ ਵੀ।
Sabyasachi print.
Okay okay ਬਾਈ, ਲੈ ਵੀ।
दो सौ में।
ਦੋ।
डिजाइनर।
ਓਕੇ।
देख सकते हो शिमर के डिजाइन।
ਓਕੇ ਓਕੇ ਲਓ ਜੀ।
हैंडवर्क, जॉर्जेट पे वर्क।
ਓਕੇ, ਠੀਕ ਹੈ। ਲਓ ਤੇ ਪਰਸਾਂ ਦਾ
ढाई सौ।
ਢਾਈ ਸੌ। ਲਓ, ਜਿਹੜਾ ਮਰਜੀ ਲੈ ਵੀ, ਜਿਹੜਾ ਮਰਜੀ। ਬਾਈ ਨੇ ਵੀ ਸੇਲ ਲਾਤੀ, ਬਾਈ ਕਹਿੰਦਾ ਢਾਈ ਸੌ।
अरे तीन सौ वाला पीस सौ रुपये करता है, सौ रुपये।
ਕਿਹੜਾ ਕੱਪੜਾ ਹੈ?
ये भी बनारसी फैब्रिक है।
ਬਨਾਰਸੀ, ਓਕੇ।
आज देखो वीरे, सारे मिलेगा मुस्कान फेमस।
ਲਓ ਵੀ, ਲਓ ਲਓ ਜੀ।
आ जाओ।
ਇਹ ਡੇਢ ਸੌ, ਠੀਕ ਹੈ ਜੀ।
ਪ੍ਰੋਪਰ ਸਾਈਜ਼ ਸਾਰੇ, ਜਿਹੜਾ ਮਰਜ਼ੀ।
ਓਕੇ ਓਕੇ ਲਓ ਵੀ, ਆਹ ਸ਼ਰਟ ਆ ਗਈ ਹੈ।
ਇਹ ਸ਼ਾਰਟ ਸਾਈਜ਼।
ਓਕੇ, ਇਹਦਾ ਕੀ ਰੇਟ ਹੈ ਵੀਰੇ?
ਇਹ ਵੀਰੇ ਦੋ ਸੌ ਰੁਪਏ।
ਇਹ ਦੋ ਸੌ ਦੀ ਹੈ। ਲਓ ਜੀ। ਬਾਕੀ ਉਹ ਬੱਚਿਆਂ ਦੇ ਵੀ ਪਏ ਨੇ ਉਧਰ, ਹਨਾ?
ਹਾਂਜੀ ਹਾਂਜੀ ਵੀਰੇ, ਬੱਚਿਆਂ ਦੇ, ਜੈਂਟਸ ਸਾਈਜ਼ ਸਾਰੀ।
ਓਕੇ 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 ਲਓ ਜੀ, ਆਹ ਬੱਚਿਆਂ ਦੇ ਵੀ।
ਢਾਈ ਸੌ ਦੇ ਦੋ ਹੈ ਜੀ। ਢਾਈ ਸੌ ਦੇ ਦੋ।
ਇਹ ਢਾਈ ਸੌ ਦੇ ਦੋ ਹੈ। ਲਓ ਵੀ, ਢਾਈ ਸੌ, ਢਾਈ ਢਾਈ ਸੌ ਤੁਹਾਨੂੰ ਮਿਲ ਜਾਣਗੇ। ਆ ਵੀ ਢਾਈ ਸੌ।
हाँ जी, सब ढाई सौ।
ਲਓ ਵੀ, ਸਾਰੇ ਢਾਈ ਸੌ ਨੇ। ਲਓ ਵੀ, ਖੰਨੇ ਸੇਲ ਦੇ ਵਿੱਚ ਸਾਰੇ ਤੁਹਾਨੂੰ ਢਾਈ ਢਾਈ ਸੌ ਦੇ ਸੂਟ ਮਿਲ ਜਾਣਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਸੀ ਸ਼ਹਿਰ ਖੰਨੇ ਤੇ ਅੱਜ ਤੁਹਾਨੂੰ ਸ਼ਹਿਰ ਖੰਨੇ ਦੀ ਆਪਾਂ ਸੇਲ ਦਿਖਾਉਣੇ ਆ। ਸੋ ਚੱਲਦੇ ਆ, ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਲਓ ਵੀ, ਖੰਨੇ ਲੱਗ ਚੁੱਕੀ ਆ ਸੇਲ ਮਾਰਚ ਦੀ, ਜਿਵੇਂ ਰੂਪ ਸਾੜੀ ਵਾਲੇ ਲੱਗੀ ਆ ਪੰਜਾਹ ਪਰਸੈਂਟ ਤੇ ਇੱਧਰ ਦਸ ਸਿਲਕ ਵਾਲਿਆਂ ਦੇ ਨਾ। ਤੇ ਇਹ ਸਾਰੀ ਸੇਲ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੀ ਕਿ ਸ਼ਹਿਰ ਖੰਨੇ ਦੇ ਵਿੱਚ ਲੱਗੀ ਹੋਈ ਆ। ਤੇ ਅੱਜ ਆਪਾਂ ਪਹੁੰਚੇ ਆ ਸ਼ਹਿਰ ਖੰਨੇ ਤੇ ਮਾਰਚ ਮਹੀਨੇ ਦੀ ਬਹੁਤ ਵੱਡੀ ਸੇਲ ਇੱਥੇ ਲੱਗ ਗਈ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਸਾਰੇ ਆਪਾਂ। ਤੇ ਜਿਵੇਂ ਆਹ ਦੇਖ ਸਕਦੇ ਹੋ ਇੱਧਰ ਨਾ ਲੋਅਰਾਂ ਵਗੈਰਾ ਪਈਆਂ ਨੇ ਤੇ ਅੱਗੇ ਦਿਖਾਉਂਦੇ ਆ ਕੁੜਤੇ ਪਜਾਮੇ ਦੋ ਸੌ, ਢਾਈ ਸੌ ਐਵੇਂ ਸਾਰੇ ਸਾਰੇ ਹੈ ਨਾ। ਤੇ ਐਵੇਂ ਦੀ ਸਾਰੀ ਇਹ ਮਾਰਕੀਟ ਆ ਸ਼ਹਿਰ ਖੰਨੇ ਦੀ। ਲਓ ਵੀ, ਆਹ ਸਾਰੀ ਤੁਹਾਨੂੰ ਆਪਾਂ ਸੇਲ ਅੱਜ ਦਿਖਾਵਾਂਗੇ ਤੇ ਆਜੋ ਤੁਹਾਨੂੰ ਦਿਖਾਉਂਦੇ ਆ ਸਾਰੀ। ਤੇ ਆਹ ਕੁੜਤੇ ਪਜਾਮੇ ਹੋ ਗਏ ਜਿਵੇਂ ਨਾ, ਲਓ ਵੀ, ਢਾਈ ਢਾਈ ਸੌ ਨੂੰ ਨਾ, ਢਾਈ ਢਾਈ ਸੌ ਨੂੰ। ਤੇ ਆਹ ਅੱਗੇ ਲਓ ਜੀ, ਤੇ ਅੱਗੇ ਆਹ ਦੇਖੋ ਨਾ ਸਾਰੇ। ਲਓ ਵੀ, ਤੇ ਐਵੇਂ ਸਾਰਾ ਕੱਪੜਾ ਤੁਹਾਨੂੰ ਦੇਖਣ ਨੂੰ ਮਿਲ ਜੂ। ਬਾਕੀ ਆਹ ਲੋਅਰਾਂ ਵਗੈਰਾ ਹੋ ਗਈਆਂ ਜਿਵੇਂ, ਲਓ ਜੀ, ਲੋਅਰਾਂ ਹੋ ਗਈਆਂ ਜਿਵੇਂ ਹਨਾ। ਕੀ ਰੇਟ ਆ ਵੀਰੇ? ਦੋ ਸੌ ਰੁਪਏ। ਲਓ ਜੀ, ਤੇ ਮਾਰਚ ਦੀ ਸੇਲ ਲੱਗ ਚੁੱਕੀ ਆ ਸ਼ਹਿਰ ਖੰਨੇ। ਬਾਕੀ ਆਹ ਦੇਖੋ ਇੱਧਰ ਹਨਾ, ਸ਼ਾਲ ਵਗੈਰਾ ਹੋ ਗਏ ਸਿਆਲੂ। ਲਓ ਵੀ, ਸ਼ਾਲ ਹੋ ਗਏ। ਕੀ ਰੇਟ ਆ ਬਾਈ ਜੀ?
ਸਾਢੇ ਤਿੰਨ ਸੌ ਵੀਰੇ।
ਸਾਢੇ ਤਿੰਨ ਸੌ। ਲਓ ਵੀ, ਤੇ ਐਵੇਂ ਹਨਾ। ਬਾਕੀ ਆਹ ਦੇਖੋ ਇੱਧਰ, ਲਓ ਜੀ, ਤੇ ਇੱਧਰ ਰੂਪ ਸਾੜੀ ਵਾਲੇ ਨੇ ਹਨਾ। ਬਾਕੀ ਆਹ ਦੇਖੋ ਇੱਧਰ, ਲਓ ਜੀ, ਸੂਟ ਆ ਬਾਈ?
ਕੱਟ ਪੀਸ ਆ ਵੀਰੇ।
ਕੱਟ ਪੀਸ, ਓਕੇ। ਲਓ ਜੀ, ਕੱਟ ਪੀਸ ਤਿੰਨ ਮੀਟਰ। ਕੀ ਰੇਟ ਆ ਬਾਈ?
ਸੌ ਰੁਪਏ ਦਾ ਵੀਰੇ।
ਸੌ ਰੁਪਏ। ਲਓ ਵੀ, ਕੱਟ ਪੀਸ ਨਾ। ਬਾਕੀ ਆਹ ਦੇਖੋ।
ਆਹ ਪਜਾਮੇ ਟੀ-ਸ਼ਰਟ ਨੇ ਦੋ ਦੋ ਸੌ ਰੁਪਏ।
ਓਕੇ ਓਕੇ ਲਓ ਵੀ, ਤੇ ਆਜੋ ਅੱਗੇ ਚੱਲਦੇ ਹਾਂ ਤੇ ਅੱਗੇ ਦਿਖਾਉਂਦੇ ਆ ਹੋਰ। ਤੇ ਆ ਭਾਂਡੇ ਵਗੈਰਾ ਹਨਾ। ਲਓ ਵੀ, ਤੇ ਬਹੁਤ ਇਕੱਠ ਆ, ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਤੇ ਅੱਗੇ ਚੱਲਦੇ ਆ, ਆਜੋ ਅੱਗੇ ਹੋਰ ਦਿਖਾਉਂਦੇ ਆ ਤੁਹਾਨੂੰ। ਤੇ ਮਾਰਚ ਦੀ ਜਿਹੜੀ ਸੇਲ ਆ ਉਹ ਲੱਗ ਚੁੱਕੀ ਆ ਨਾ।
ਲਓ ਵੀ ਅੱਗੇ ਦਿਖਾਉਂਦੇ ਅੱਗੇ ਤੁਹਾਨੂੰ ਹੋਰ, ਜਿਵੇਂ ਆਹ ਸੂਟ ਪਏ ਨੇ ਹਨਾ, ਲੇਡੀ ਸੂਟ। ਲਓ ਵੀ ਆਹ ਸਾਰੇ ਸੂਟ ਮਿਲ ਜਾਣਗੇ ਐਵੇਂ ਦੇ ਤੁਹਾਨੂੰ। ਲਓ ਵੀ ਕੀ ਰੇਟ ਆ ਬਾਈ?
ਸਾਢੇ ਛੇ ਸੌ।
ਸਾਢੇ ਛੇ ਸੌ। ਲਓ ਵੀ ਤੇਰਾਂ ਸੌ ਦੇ ਦੋ, ਸਾਢੇ ਛੇ ਸੌ। ਤੇ ਬਾਕੀ ਆ ਪਏ ਨੇ ਹਨਾ। ਲਓ ਜੀ ਆਹ ਦੇਖੋ ਸਾਰੀ ਸ਼ੌਪ ਆ ਬਾਈ ਇਹਨਾਂ ਦੀ। ਤੇ ਆਜੋ ਅੱਗੇ ਚੱਲਦੇ ਆ। ਲਓ ਵੀ ਆਹ ਸੂਟ ਵਗੈਰਾ ਹਨਾ ਸਾਰੇ। ਕੀ ਰੇਟ ਆ ਜੀ? ਢਾਈ ਸੌ ਰੁਪਏ। ਲਓ ਜੀ ਕਿਹੜੇ ਕਾਟਨ ਦੇ ਨੇ ਜੀ? ਲਓ ਜੀ ਕਾਟਨ ਦੇ। ਠੀਕ ਆ ਜੀ। ਲਓ ਜੀ ਆਹ ਦੇਖੋ ਸਾਰੇ ਨਾ, ਇਹ ਪ੍ਰਿੰਟਡ ਆ ਗਏ ਜੀ। ਆਹ ਤਿੰਨ ਸੌ ਰੁਪਏ ਜੀ ਪ੍ਰਿੰਟਡ ਵਾਲੇ ਸਾਰੇ। ਤੇ ਬਾਕੀ ਆਹ ਜੁੱਤੀਆਂ ਹੋ ਗਈਆਂ ਇੱਧਰ। ਲਓ ਵੀ ਚੱਪਲਾਂ ਹੋ ਗਈਆਂ ਜਿਵੇਂ ਹਨਾ। ਤੇ ਆਹ ਦੇਖੋ ਸਾਰੀਆਂ। ਲਓ ਵੀ ਆ ਜਾਓ ਚੱਲਦੇ ਹਾਂ ਅੱਗੇ। ਤੇ ਬਹੁਤ ਤੁਹਾਨੂੰ ਇਕੱਠ ਇੱਥੇ ਦੇਖਣ ਨੂੰ ਮਿਲ ਜੂਗਾ ਮਾਰਕੀਟ ਦੇ ਵਿੱਚ ਨਾ। ਜਿਵੇਂ ਆਹ ਬੱਚਿਆਂ ਦੀਆਂ ਹੋ ਗਈਆਂ ਸਾਰੀਆਂ। ਕੀ ਰੇਟ ਆ ਵੀਰੇ? ਡੇਢ ਸੌ। ਲਓ ਜੀ ਬਾਕੀ ਚੱਪਲਾਂ ਵਗੈਰਾ ਹੋ ਗਈਆਂ, ਬੱਚਿਆਂ ਦੇ ਸੈਂਡਲ ਹੋ ਗਏ ਜਿਵੇਂ। ਤੇ ਆਹ ਸਿਆਲੂ ਕੱਪੜੇ ਕੁਛ ਹਨਾ। ਲਓ ਵੀ ਸਾਰੇ। ਕੀ ਰੇਟ ਆ ਬਾਈ ਜੀ?
ਪੰਜ ਸੌ ਵੀਰੇ।
ਪੰਜ ਸੌ। ਲਓ ਜੀ ਪੰਜ ਸੌ। ਤੇ ਇੱਧਰ ਸੇਲ ਆ ਲੱਗੀ ਹੋਈ ਹੈ ਇਹਨਾਂ ਦੇ ਹਨਾ, ਸੰਤ ਸਿਲਕ ਸਟੋਰ ਵਾਲਿਆਂ ਦੇ। ਲਓ ਵੀ ਤੇ ਇੱਧਰ ਬਾਕੀ ਤੁਸੀਂ ਦੋਨੋਂ ਸਾਈਡ ਦੇਖ ਸਕਦੇ ਹੋ ਮਾਰਕੀਟ ਦੇ ਨਾ, ਟੀ ਸ਼ਰਟਾਂ ਹੋ ਗਈਆਂ ਜਿਵੇਂ। ਲਓ ਜੀ ਬਾਕੀ ਆਹ ਦੇਖੋ ਸਾਰਾ। ਲਓ ਵੀ ਤੇ ਆ ਜਾਓ ਅੱਗੇ ਚੱਲਦੇ ਆ। ਤੇ ਆਹ ਸੂਟ ਵਗੈਰਾ ਸਾਰੇ ਹਨਾ। ਲਓ ਵੀ ਆਹ ਸੂਟ ਪੈਂਟਾਂ ਦੀ ਲੱਗ ਗਈ। ਲਓ ਵੀ ਕੀ ਰੇਟ ਆ ਵੀਰੇ?
ਦੋ ਸੌ ਵੀਰੇ, ਦੋ ਸੌ।
ਲਓ ਜੀ ਦੋ ਸੌ। ਤੇ ਆਹ ਸਾਰਾ ਦੋ ਸੌ।
ਜਿਹੜੀ ਮਰਜ਼ੀ ਲਓ ਭਾਜੀ, ਦੋ ਸੌ, ਦੋ ਸੌ।
ਠੀਕ ਆ ਜੀ, ਜਿਹੜੀ ਮਰਜ਼ੀ ਬਾਈ ਕਹਿੰਦਾ ਦੋ ਸੌ। ਬਾਕੀ ਬਹੁਤ ਇਕੱਠ ਆ ਨਾ, ਤੇ ਆਪਾਂ ਤੁਹਾਨੂੰ ਪ੍ਰੋਪਰ ਵੀ ਇਹਦੀ ਵੀਡੀਓ ਇੱਕ ਹੋਰ ਬਣਾ ਦਾਂਗੇ। ਲਓ ਵੀ ਅੱਗੇ ਤੁਹਾਨੂੰ ਹੋਰ ਦਿਖਾਉਂਦੇ ਆ ਸਾਰੇ ਆਹ ਸੂਟ ਨਾ, ਐਵੇਂ ਤੁਹਾਨੂੰ ਸੂਟ ਮਿਲ ਜਾਣਗੇ ਸਾਰੇ। ਲਓ ਵੀ ਕੀ ਰੇਟ ਆ ਬਾਈ ਜੀ?
ਪੰਜ ਸੌ ਦਾ ਜੀ।
ਪੰਜ ਸੌ।
ਹਾਂਜੀ, ਸੇਲ।
ਲਓ ਜੀ ਸੇਲ ਲੱਗੀ ਆ ਨਾ ਸੇਲ।
ਹਾਂਜੀ,
ਲਓ ਜੀ ਪੰਜ ਸੌ ਰੁਪਏ ਸੂਟ ਤੇ ਆਹ ਸਾਰੇ।
ਸਾਢੇ ਬਾਰਾਂ ਦੇ ਪੰਜ ਸੌ ਲੈ ਲਓ।
ਓਕੇ ਲਓ ਜੀ ਜਿਹੜਾ ਮਰਜ਼ੀ ਪੰਜ ਸੌ। ਲਓ ਵੀ ਜਿਹੜਾ ਮਰਜ਼ੀ। ਤੇ ਬਾਕੀ ਉਹ ਪਏ ਨੇ ਨਾ ਬਾਈ ਦਿਖਾ ਰਿਹਾ, ਤੇ ਜਿਹੜਾ ਮਰਜ਼ੀ ਲੈ ਜਾਓ ਪੰਜ ਸੌ ਰੁਪਏ। ਲਓ ਵੀ ਬਾਕੀ ਆਹ ਦੇਖੋ ਨਾ ਸਾਰੇ ਐਵੇਂ ਤੁਹਾਨੂੰ ਮਿਲ ਜੂਗਾ। ਲਓ ਜੀ ਬਾਕੀ ਇੱਧਰ ਵੀ ਦਿਖਾ ਦਿੰਦੇ ਤੁਹਾਨੂੰ ਲੋਰਾਂ, ਤੇ ਆਹ ਲੋਰਾਂ ਵਗੈਰਾ ਹੋ ਗਈਆਂ ਨਾ ਸਾਰੀਆਂ। ਲਓ ਜੀ ਢਾਈ ਸੌ ਰੁਪਏ ਹੈ ਨਾ। ਲਓ ਜੀ ਤੇ ਆ ਜਾਓ ਅੱਗੇ ਚੱਲਦੇ ਹਾਂ। ਲਓ ਵੀ ਲੈਸ ਆ ਗਈ ਬਾਈ, ਲੈਸਾਂ। ਲਓ ਵੀ ਲੈਸਾਂ ਦਸ ਰੁਪਏ। ਲਓ ਵੀ ਦਸ ਦਸ ਰੁਪਏ ਚੱਕੋ। ਠੀਕ ਆ ਬਾਈ। ਬਾਕੀ ਅੱਗੇ ਹੋਰ ਦਿਖਾਉਂਦੇ ਆ ਤੁਹਾਨੂੰ। ਤੇ ਬਾਕੀ ਤੁਸੀਂ ਆ ਸਕਦੇ ਹੋ ਸ਼ਹਿਰ ਖੰਨੇ, ਖੰਨੇ ਸ਼ਹਿਰ ਦੇ ਵਿੱਚ ਇਸ ਲੱਗੀ ਹੈ ਸੇਲ। ਲਓ ਵੀ ਆ ਲੇਡੀਜ਼ ਆ ਗਈਆਂ ਚੱਪਲਾਂ। ਕੀ ਰੇਟ ਆ ਵੀਰੇ?
ਸਾਢੇ ਤਿੰਨ ਸੌ।
ਲਓ ਵੀ ਸਾਢੇ ਤਿੰਨ ਸੌ। ਲਓ ਵੀ ਠੀਕ ਆ ਵੀਰੇ, ਲੈ ਵੀ ਸਾਢੇ ਤਿੰਨ ਸੌ ਬਾਈ ਕਹਿੰਦਾ।
ਵਧੀਆ ਚੱਪਲਾਂ ਫੈਂਸੀ।
ਓਕੇ ਭਰਾ ਓਕੇ। ਲਓ ਜੀ ਤੇ ਆ ਜਾਓ ਚੱਲਦੇ ਹਾਂ ਅੱਗੇ ਹੋਰ ਦਿਖਾਉਂਦੇ ਆ ਤੁਹਾਨੂੰ। ਬਾਕੀ ਆਹ ਦੇਖੋ ਸਾਰਾ ਹਨਾ। ਲਓ ਵੀ ਸਾਰਾ ਐਵੇਂ ਤੁਹਾਨੂੰ। ਤੇ ਅੱਗੇ ਦਿਖਾਉਂਦੇ ਆ ਹੋਰ, ਜਿਵੇਂ ਸੌਲ ਵਗੈਰਾ ਹੋ ਗਏ ਨਾ ਸਾਰੇ। ਆਹ ਸੌਲ ਕੀ ਰੇਟ ਆ ਵੀਰੇ?
तीन सौ।
ਲਓ ਜੀ ਤਿੰਨ ਸੌ। ਸੌਲ ਲੈਣਾ ਸੌਲ? Okay okay. ਲਓ ਵੀ ਸੌਲ ਮਿਲ ਜਾਣਗੇ ਤੁਹਾਨੂੰ ਹਨਾ ਤਿੰਨ ਸੌ ਰੁਪਏ। ਲਓ ਵੀ ਤੇ ਆਹ ਦੇਖੋ ਅੱਗੇ ਸਾਰੀ। ਲਓ ਜੀ ਬੈੱਡ ਸ਼ੀਟ ਆ ਗਈ ਜੀ। ਓਕੇ, ਕੀ ਰੇਟ ਹੈ ਜੀ?
दो सौ रुपये।
ਦੋ ਸੌ ਰੁਪਏ। ਲਓ ਜੀ ਬਾਕੀ ਆਹ ਸ਼ਰਟਾਂ ਵਗੈਰਾ ਹੋ ਗਈਆਂ, ਪੈਂਟਾਂ ਹੋ ਗਈਆਂ ਨਾ, ਤੇ ਐਵੇਂ ਤੁਹਾਨੂੰ ਮਿਲ ਜੂਗੀ ਬਹੁਤ ਕੁਛ। ਤੇ ਆ ਗਏ ਸੂਟ ਆ ਗਏ ਸਾਰੇ। ਲਓ ਜੀ ਆਹ ਸੂਟ ਪਏ ਨੇ ਹਨਾ। ਲਓ ਜੀ ਐਵੇਂ ਸੂਟ ਤਿੰਨ ਸੌ ਰੁਪਏ ਜੀ, ਤਿੰਨ ਸੌ। ਲਓ ਜੀ ਕਿਹੜਾ ਪ੍ਰਿੰਟਡ ਨੇ ਇਹ? ਲਓ ਜੀ ਪ੍ਰਿੰਟਡ ਕਾਟਨ ਦੇ ਸੂਟ ਤਿੰਨ ਤਿੰਨ ਸੌ ਰੁਪਏ। ਤੇ ਆ ਜਾਓ ਅੱਗੇ ਚੱਲਦੇ ਹਾਂ। ਬਾਕੀ ਆਹ ਕੁਝ ਸਿਆਲੂ ਹਨਾ ਐਵੇਂ। ਲਓ ਜੀ ਸੌ ਰੁਪਏ ਜੀ।
ਸੌ ਰੁਪਏ ਜਿਹੜਾ ਮਰਜ਼ੀ।
ਲਓ ਵੀ ਸੌ ਰੁਪਏ ਜਿਹੜਾ ਮਰਜ਼ੀ ਲੈ ਲਓ। ਤੇ ਆ ਜਾਓ ਅੱਗੇ ਚੱਲਦੇ ਹਾਂ। ਤੇ ਇੱਧਰ ਤੁਹਾਨੂੰ ਦਿਖਾਉਂਦੇ ਆ ਲੇਡੀਜ਼ ਸੂਟ ਜਿਵੇਂ ਆਹ ਪਏ ਨੇ ਸਾਰੇ ਹਨਾ। ਲਓ ਵੀ ਤੇ ਸੂਟਾਂ ਦੀ ਬਹੁਤ ਸਾਰੀ ਕਲੈਕਸ਼ਨ ਮਿਲ ਜੂ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਨਾ। ਲਓ ਵੀ ਆਹ ਪਏ ਨੇ। ਤੇ ਕੀ ਰੇਟ ਆ ਬਾਈ ਸੂਟਾਂ ਦਾ? ਲਓ ਵੀ ਢਾਈ ਸੌ, ਢਾਈ ਢਾਈ ਸੌ ਤੁਹਾਨੂੰ ਮਿਲ ਜਾਣਗੇ। ਆਹ ਵੀ ਢਾਈ ਸੌ। ਲਓ ਵੀ ਸਾਰੇ ਢਾਈ ਸੌ ਨੇ। ਲਓ ਵੀ ਖੰਨੇ ਸੇਲ ਦੇ ਵਿੱਚ ਸਾਰੇ ਹੁਣ ਢਾਈ ਢਾਈ ਸੌ ਦੇ ਸੂਟ ਮਿਲ ਜਾਣਗੇ। ਜਿਵੇਂ ਆਹ ਸਾਰੇ ਪ੍ਰਿੰਟ ਤੁਸੀਂ ਦੇਖ ਸਕਦੇ ਹੋ ਨਾ, ਕਲਰ ਵਗੈਰਾ ਦੇਖ ਸਕਦੇ ਹੋ ਸਾਰਾ। ਲਓ ਜੀ ਤੇ ਆਜੋ ਅੱਗੇ ਚੱਲਦੇ ਹਾਂ। ਤੇ ਬਾਕੀ ਅੱਗੇ ਇਹਨਾਂ ਦੇ ਵੀ ਲਾਈ ਹੋਈ ਹੈ ਨਾ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਸਾਰੇ ਸੂਟਾਂ ਦੀ। ਲਓ ਜੀ ਐਵੇਂ ਤੁਹਾਨੂੰ ਸਾਰੇ ਸੂਟ ਇਹ ਸੇਲ ਦੇ ਵਿੱਚ ਮਿਲ ਜਾਣਗੇ। ਲਓ ਜੀ ਕੀ ਰੇਟ ਆ ਜੀ?
ये पाँच सौ छः सौ सात सौ आठ सौ वाले।
ਪੰਜ ਛੇ ਸੌ। ਠੀਕ ਆ ਜੀ। ਲਓ ਜੀ ਸੱਤ ਅੱਠ ਸੌ ਇੱਧਰ ਪਏ ਨੇ ਸਾਰੇ। ਲਓ ਜੀ ਤੇ ਐਵੇਂ ਤੁਹਾਨੂੰ ਬਹੁਤ ਸਾਰੀ ਸੂਟਾਂ ਦੀ ਕਲੈਕਸ਼ਨ ਮਿਲ ਜੂ। ਬਾਕੀ ਅੱਗੇ ਐਵੇਂ ਟੀ ਸ਼ਰਟਾਂ ਹੋ ਗਈਆਂ ਤੇ ਆਹ ਕੁਝ ਕੱਪੜੇ ਵਗੈਰਾ, ਤੇ ਦੋਨੋਂ ਸਾਈਡ ਸੇਲ ਲੱਗੀ ਹੋਈ ਆ। ਜਿਵੇਂ ਤੁਸੀਂ ਇੱਧਰ ਸ਼ਰਟਾਂ ਦੇਖ ਸਕਦੇ ਹੋ ਨਾ। ਲਓ ਜੀ ਆਹ ਸ਼ਰਟਾਂ ਪਈਆਂ ਨੇ। ਲਓ ਜੀ ਕੀ ਰੇਟ ਆ ਬਾਈ ਜੀ?
तीन सौ।
ਤਿੰਨ ਸੌ ਰੁਪਏ। ਲਓ ਜੀ ਤੇ ਬਾਕੀ ਆ ਜਾਓ ਅੱਗੇ ਚੱਲਦੇ ਹਾਂ। ਤੇ ਆਹ ਹੋ ਗਏ ਐਵੇਂ। ਲਓ ਵੀ ਇਹ ਕੱਟ ਪੀਸ ਆ ਗਏ ਬਾਈ? Okay okay. ਲਓ ਵੀ ਐਵੇਂ ਕੱਟ ਪੀਸ। ਕੀ ਰੇਟ ਆ ਵੀਰੇ ਇਹਨਾਂ ਦਾ?
तीन सौ का सूट है पूरा, पाँच मीटर।
ਓਕੇ। ਲਓ ਵੀ ਤਿੰਨ ਸੌ ਦਾ ਸੂਟ ਆ ਪੂਰਾ, ਪੰਜ ਮੀਟਰ ਇਹ। ਲਓ ਜੀ ਜਿਹੜਾ ਕਾਟਨ ਹੁੰਦਾ ਨਾ, cotton pure cotton. Okay. ਲਓ ਜੀ ਤੇ ਅੱਗੇ ਸ਼ਰਟਾਂ ਆ ਗਈਆਂ ਜਿਵੇਂ ਹਨਾ। ਲਓ ਜੀ ਆਹ ਸ਼ਰਟਾਂ ਮਿਲ ਜਾਣਗੀਆਂ ਸਾਰੀਆਂ। ਇਹਨਾਂ ਦਾ ਕੀ ਰੇਟ ਆ ਬਾਈ?
ਦੋ ਸੌ ਜੀ।
ਦੋ ਸੌ। ਜਿਹੜਾ ਮਰਜ਼ੀ ਸਾਈਜ਼ ਲੈ ਲਓ, ਜਿਹੜਾ ਮਰਜ਼ੀ ਰੰਗ ਲੈ ਲਓ, ਦੋ ਸੌ। ਤੇ ਆਹ ਇੱਧਰ ਸੂਟ ਪਏ ਨੇ ਸਾਰੇ ਹਨਾ। ਲਓ ਜੀ ਆਹ ਸੂਟ ਪਏ ਨੇ, ਹੁਣ ਐਵੇਂ ਸੂਟ ਮਿਲ ਜਾਣਗੇ ਸਾਰੇ, ਦੇਖ ਸਕਦੇ ਹੋ। ਕੀ ਰੇਟ ਹੈ ਜੀ ਸੂਟਾਂ ਦਾ?
ये साढ़े तीन सौ है।
ਸਾਢੇ ਤਿੰਨ ਸੌ। ਲਓ ਜੀ ਤੇ ਬਾਕੀ ਆਹ ਲਿਪਸਟਿਕ ਵਗੈਰਾ ਹੋ ਗਈ, ਹੋਰ ਵੀ ਕਾਫੀ ਕੁਛ ਤੁਹਾਨੂੰ ਇਹ ਨਾ ਮਿਲ ਜੂ ਸਾਰਾ। ਤੇ ਆਹ ਟੀ ਸ਼ਰਟਾਂ ਦੇ ਲਓ ਵੀ ਟੀ ਸ਼ਰਟਾਂ ਮਿਲ ਜਾਣਗੀਆਂ ਤੁਹਾਨੂੰ ਹਨਾ ਸਾਰੀਆਂ। ਲਓ ਜੀ ਐਵੇਂ ਦੀਆਂ ਸਾਰੀਆਂ ਟੀ ਸ਼ਰਟਾਂ। ਲਓ ਵੀ ਕੀ ਰੇਟ ਆ ਬਾਈ ਜੀ?
दो सौ।
ਦੋ ਸੌ। ਲਓ ਜੀ ਤੇ ਆਹ ਪਈਆਂ ਟੀ ਸ਼ਰਟਾਂ ਨਾ, ਤੇ colour option okay okay design ਵੀ ਬਾਈ ਕਹਿੰਦਾ ਅਲੱਗ ਅਲੱਗ ਮਿਲ ਜਾਣਗੇ।
design ਮਿਲ ਜਾਣਗੇ ਅਲੱਗ ਅਲੱਗ ਵੀਰੇ ਸਾਰੇ।
ਬਾਕੀ ਕਲਰ ਆਪਸ਼ਨ ਬਹੁਤ ਆ। ਲਓ ਵੀ ਤੇ ਬਾਈ ਕਦ ਤੱਕ ਆ ਸੇਲ? ਪੰਦਰਾਂ ਤੱਕ ਹੈ?
ਪੰਦਰਾਂ ਵੀਹ ਤੱਕ ਹੁੰਦੀ ਹੈ ਵੀਰੇ,
ਪੰਦਰਾਂ ਤੋਂ ਵੀਹ ਤੱਕ। ਠੀਕ ਹੈ, ਠੀਕ ਹੈ। ਪੰਦਰਾਂ ਤੋਂ ਵੀਹ ਤੱਕ ਹੁੰਦੀ ਆ, ਮੈਕਸੀਮਮ ਪੰਦਰਾਂ ਤੱਕ ਹੀ ਹੁੰਦੀ ਆ ਨਾ, ਤੇ ਮੈਕਸੀਮਮ ਪੰਦਰਾਂ ਤੱਕ ਹੀ।
ਪੰਦਰਾਂ ਤੱਕ ਇਹਦੀ ਵੈਰਾਈਟੀ ਪੰਦਰਾਂ ਤੱਕ ਹੀ ਆਉਂਦੀ ਹੈ।
ਓਕੇ ਓਕੇ ਜੀ। ਲਓ ਜੀ ਅੱਗੇ ਪਰਸ ਵਗੈਰਾ ਦੇਖੋ ਨਾ ਸਾਰੇ, ਤੇ ਐਵੇਂ ਤੁਹਾਨੂੰ ਪਰਸ ਮਿਲ ਜਾਣਗੇ ਸਾਰੇ। ਲਓ ਜੀ ਤੇ ਆ ਜਾਓ ਚੱਲਦੇ ਆ ਅੱਗੇ, ਤੇ ਅੱਗੇ ਹੋਰ ਦਿਖਾਉਂਦੇ ਆ ਤੁਹਾਨੂੰ।
ਤੇ ਆਹ ਪਏ ਨੇ ਸੂਟ ਜੀ ਅੱਗੇ। ਲਓ ਵੀ, ਤੇ ਫੁਲਕਾਰੀਆਂ, ਪਰਸ ਹਨਾ। ਲਓ ਵੀ, ਆਹ ਪਰਸ ਆ ਗਏ। ਲਓ ਵੀ, ਕੀ ਰੇਟ ਆ ਵੀਰੇ ਪਰਸਾਂ ਦਾ?
ਢਾਈ ਸੌ।
ਢਾਈ ਸੌ। ਲਓ, ਜਿਹੜਾ ਮਰਜ਼ੀ ਲੈ ਵੀ, ਜਿਹੜਾ ਮਰਜ਼ੀ। ਬਾਈ ਨੇ ਵੀ ਸੇਲ ਲਾਤੀ, ਬਾਈ ਕਹਿੰਦਾ ਢਾਈ ਸੌ। ਲਓ ਵੀ, ਤੇ ਬਾਕੀ ਆਹ ਦੇਖੋ ਸਾਰੇ ਹਰ ਤਰ੍ਹਾਂ ਪਰਸ ਨੂੰ ਮਿਲ ਜੂ ਇਹਨਾਂ ਕੋਲੋਂ ਹਨਾ, ਵੱਡੇ ਬੈਗ ਵੀ ਮਿਲ ਜਾਣਗੇ। ਲਓ ਵੀ, ਤੇ ਆਹ ਦੇਖੋ ਅੱਗੇ ਟੀ-ਸ਼ਰਟਾਂ ਆ ਗਈਆਂ ਨਾ ਸਪੋਰਟਸ ਸਾਰੀਆਂ। ਲਓ ਵੀ, ਆਹ ਆ ਗਈਆਂ ਸਾਰੀਆਂ ਇੱਧਰ। ਲਓ ਵੀ, ਐਵੇਂ ਮਿਲ ਜਾਣਗੇ ਸਰ। ਕੀ ਰੇਟ ਆ ਬਾਈ ਜੀ? ਸੌ ਰੁਪਏ। ਲਓ ਜੀ, ਤੇ ਆ ਜਾਓ ਚੱਲਦੇ ਹਾਂ ਅੱਗੇ। ਤੇ ਇੱਧਰ ਬੱਚਿਆਂ ਦੇ ਕੱਪੜੇ ਹਨਾ, ਤੇ ਆਹ ਅੱਗੇ ਟੀ-ਸ਼ਰਟਾਂ। ਲਓ ਵੀ, ਤੇ ਆਹ ਅੱਗੇ ਟੀ-ਸ਼ਰਟਾਂ, ਅੱਗੇ ਸ਼ਰਟਾਂ, ਟੀ-ਸ਼ਰਟਾਂ ਸਾਰੀਆਂ ਮਿਲਦੀਆਂ। ਕੀ ਰੇਟ ਹੈ ਜੀ?
ਵੀਰੇ ਡੇਢ ਸੌ ਰੁਪਏ ਦੀ ਟੀ-ਸ਼ਰਟ, ਪ੍ਰੋਪਰ ਸਾਈਜ਼ ਸਾਰੇ, ਜਿਹੜਾ ਮਰਜ਼ੀ।
ਇਹ ਡੇਢ ਸੌ, ਠੀਕ ਆ ਜੀ। ਓ ਓਕੇ ਓਕੇ। ਲਓ ਵੀ, ਆਹ ਸ਼ਰਟ ਆ ਗਈ ਹੈ ਨਾ।
ਇਹ ਸ਼ਾਰਟ ਸਾਈਜ਼
ਓਕੇ ਓਕੇ। ਇਹਦਾ ਕੀ ਰੇਟ ਆ ਵੀਰੇ?
ਇਹ ਵੀਰੇ ਦੋ ਸੌ ਰੁਪਏ ਦੀ।
ਇਹ ਦੋ ਸੌ ਦੀ ਆ। ਲਓ ਜੀ, ਬਾਕੀ ਬੱਚਿਆਂ ਦੇ ਵੀ ਪਏ ਨੇ ਉੱਧਰ ਹਨਾ।
ਹਾਂਜੀ ਹਾਂਜੀ ਵੀਰੇ, ਬੱਚਿਆਂ ਦੇ ਜੈਂਟ ਸਾਈਜ਼ ਸਾਰੀ।
ਓਕੇ ਓਕੇ ਓਕੇ। ਲਓ ਜੀ, ਆਹ ਬੱਚਿਆਂ ਦੇ ਵੀ ਇਹ ਢਾਈ ਸੌ ਦੇ ਦੋ ਹੈ।
ਇਹ ਢਾਈ ਸੌ ਦੇ ਦੋ ਹੈ ਜੀ। ਢਾਈ ਸੌ ਦੇ ਦੋ।
ਠੀਕ ਆ ਠੀਕ ਆ।
ਚਾਹੇ ਜਿਹੜਾ ਮਰਜ਼ੀ ਸਾਈਜ਼ ਲਓ।
ਲਓ ਵੀ, ਜਿਹੜਾ ਮਰਜ਼ੀ ਸਾਈਜ਼, ਢਾਈ ਸੌ ਦੇ ਦੋ।
ਇੱਧਰ ਲੈਣੀ ਹੈ ਤਿੰਨ ਸੌ ਦੀਆਂ ਦੋ ਜੀ, ਦਸ ਬਾਰਾਂ ਚੌਦਾਂ ਸਾਲ।
ਠੀਕ ਆ ਜੀ, ਇਹ ਤਿੰਨ ਸੌ ਦੀਆਂ ਦੋ। ਠੀਕ, Okay sir.
ਇੱਧਰ ਦੇਖੋ ਜੀ, ਛੇ ਸੌ ਵਾਲੀ ਪੈਂਟ ਤਿੰਨ ਸੌ ਰੁਪਏ ਚ ਬੱਚੇ ਦੀ।
ਹਾਂਜੀ। ਲਓ ਵੀ, ਛੇ ਸੌ ਵਾਲੀ ਪੈਂਟ ਤਿੰਨ ਸੌ। ਠੀਕ ਆ ਜੀ, ਧੰਨਵਾਦ ਜੀ। ਲਓ ਵੀ, ਆਹ ਦੇਖ, ਤੇ ਆ ਜਾਓ ਅੱਗੇ ਚੱਲਦੇ ਹਾਂ। ਦੁਪੱਟੇ ਆ ਗਏ ਜੀ। ਕੀ ਰੇਟ ਹੈ ਜੀ?
ਸੌ ਰੁਪਏ।
ਸੌ ਰੁਪਏ। ਲਓ ਜੀ, ਅੱਗੇ ਵਾਈਟ ਆ ਗਏ ਹਨਾ ਸਾਰਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਐਵੇਂ ਤੁਹਾਨੂੰ ਦੁਪੱਟੇ ਮਿਲ ਜਾਣਗੇ ਸਾਰੇ। ਲਓ ਜੀ, ਕੀ ਰੇਟ ਆ ਜੀ? ਡੇਢ ਸੌ। ਲਓ ਵੀ, ਡੇਢ ਸੌ। ਤੇ ਬਾਕੀ ਆਹ ਦੇਖੋ ਨਾ ਸ਼ਰਟਾਂ ਜਿਵੇਂ ਉਹੀ ਦੋ ਸੌ, ਢਾਈ ਸੌ, ਦੋ ਸੌ, ਢਾਈ ਸੌ, ਐਵੇਂ ਤੁਹਾਨੂੰ ਸਾਰੀ ਜਿਹੜੀ ਚੀਜ਼ਾਂ ਮਿਲ ਜਾਣਗੀਆਂ। ਤੇ ਆਹ ਦੇਖੋ, ਲਓ ਵੀ, ਲਓ ਜੀ, ਤੇ ਆਹ ਦੇਖੋ ਅੱਗੇ ਨਾ। ਲਓ ਵੀ, ਕੀ ਰੇਟ ਆ ਵੀਰੇ?
ਤਿੰਨ ਸੌ ਦੀਆਂ ਦੋ।
ਲਓ ਵੀ, ਤਿੰਨ ਸੌ ਦੀਆਂ ਦੋ। ਤੇ ਬਾਕੀ ਆਹ ਸ਼ਰਟਾਂ ਦੇਖੋ ਇੱਧਰ ਨਾ, ਲੋਰਾਂ। ਲਓ ਜੀ,
ਹੋਰ ਵੀ ਢਾਈ ਸੌ ਰੁਪਏ।
ਢਾਈ ਸੌ ਰੁਪਏ। ਓਕੇ, ਲੋ ਢਾਈ ਸੌ।
ਲੋ ਢਾਈ ਸੌ ਰੁਪਏ।
ਲਓ,
ਆਜੋ, ਤਿੰਨ ਸੌ ਦੀਆਂ ਦੋ ਦੇਖ ਲਓ, ਆਜੋ।
ਤੇ ਆ ਜਾਓ ਅੱਗੇ ਚੱਲਦੇ ਹਾਂ। ਤੇ ਆਹ ਲੋਰਾਂ ਹੋ ਗਈਆਂ ਨਾ ਜਿਵੇਂ। ਲਓ ਵੀ, ਕੀ ਰੇਟ ਆ ਬਈ ਲੋਰ ਦਾ?
ਲੋਰ ਬਾਈ ਤਿੰਨ ਸੌ ਰੁਪਏ।
ਤਿੰਨ ਸੌ ਰੁਪਏ। ਸ਼ਰਟ ਦਾ ਇਹਦਾ ਢਾਈ ਸੌ ਰੁਪਏ।
ਟੋਮੀ ਦਾ ਢਾਈ ਸੌ ਰੁਪਏ।
ਲਓ ਜੀ,
ਕਿਹੜਾ ਜ਼ਿਆਦਾ ਲੱਭਣਾ?
ਆ ਜਾਓ ਅੱਗੇ ਚੱਲਦੇ ਹਾਂ, ਅੱਗੇ ਹੋਰ ਦਿਖਾਉਂਦੇ ਆ ਤੁਹਾਨੂੰ। ਤੇ ਆਹ ਜਿਵੇਂ ਲੇਡੀਜ਼ ਅੱਗੇ ਹੈ ਨਾ। ਲਓ ਵੀ, ਆਹ ਲੇਡੀਜ਼ ਆ ਗਏ ਸਾਰੇ ਹਨਾ। ਲਓ ਵੀ, ਐਵੇਂ ਮਿਲ ਜੂ ਤੁਹਾਨੂੰ ਸਾਰੇ। ਕੀ ਰੇਟ ਆ ਵੀਰੇ?
ਸਾਢੇ ਤਿੰਨ ਸੌ ਰੁਪਏ ਫਰਾਕ ਭਈਆ ਜਿਹੜੀ।
ਲਓ ਵੀ, ਜਿਹੜੀ ਮਰਜ਼ੀ ਫਰਾਕ ਲੈ ਜਾਓ, ਬਾਈ ਕਹਿੰਦਾ ਸਾਢੇ ਤਿੰਨ ਸੌ ਰੁਪਏ ਆ। ਜਿਵੇਂ ਐਵੇਂ ਦਾ ਸਾਰੀ ਹੋਊ ਨਾ ਇਹ।
ਆਹ ਦੇਖੋ ਭਈਆ, ਉੱਪਰੋਂ ਦਿਖਾ ਲਓ।
ਤੇ ਆਹ ਉੱਪਰੋਂ ਦਿਖਾ ਦਿੰਦੇ ਆ ਤੁਹਾਨੂੰ ਹਨਾ। ਲਓ ਜੀ, ਲਓ ਜੀ, ਸਾਢੇ ਤਿੰਨ ਸੌ ਰੁਪਏ ਦੀ ਤੁਸੀਂ ਆਹ ਲਿਆ ਸਕਦੇ ਹੋ ਸ਼ਹਿਰ ਖੰਨੇ ਦੇ ਵਿੱਚੋਂ। ਲਓ ਜੀ, ਤੇ ਆ ਜਾਓ ਅੱਗੇ ਚੱਲਦੇ ਆ। ਤੇ ਇੱਧਰ ਦੇਖੋ ਸਾਰੀਆਂ ਨਾ, ਆਹ ਵੀ ਸਾਰਾ ਲੇਡੀਜ਼ ਕਲੈਕਸ਼ਨ ਆ ਗਈ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਆਹ ਦੇਖ ਸਕਦੇ ਹੋ। ਇਹਦਾ ਕੀ ਰੇਟ ਆ ਵੀਰੇ?
ਸਾਢੇ ਤਿੰਨ ਸੌ।
ਸਾਢੇ ਤਿੰਨ ਸੌ। ਲਓ ਜੀ, ਤੇ ਆਹ ਅੱਗੇ ਸੂਟ ਆ ਗਏ ਹਨਾ।
और दान भी करना ही है
ਲਓ ਵੀ, ਆਹ ਸੂਟ ਆ ਗਏ ਸਾਰੇ ਹਨਾ। ਕੀ ਰੇਟ ਆ ਵੀਰੇ?
ਸੱਤ ਸੌ ਦੇ ਦੋ ਸੂਟ ਹੈ।
ਸੱਤ ਸੌ ਦੇ ਦੋ ਨੇ ਬਈ। ਲਓ ਵੀ, ਸਾਰੇ ਦੇਖ ਸਕਦੇ ਹੋ ਨਾ।
ਮਸਲੀਨ ਸਿਮਰ ਹੈ।
ਓਕੇ, ਮਸੀਲ ਸਿਮਰ ਆ ਗਈ ਇਹ। ਲਓ ਵੀ, ਤੇ ਆਹ ਪਏ ਨੇ ਅੱਗੇ ਸੂਟ ਹਨਾ। ਲਓ ਵੀ ਆਹ ਸੂਟ ਪਏ ਨੇ ਸਾਰੇ ਹਨਾ। ਲਓ ਵੀ ਕੀ ਰੇਟ ਆ ਬਾਈ ਜੀ? ਢਾਈ ਸੌ। ਲਓ ਵੀ ਢਾਈ ਸੌ ਦਾ ਪੂਰਾ ਪੰਜ ਮੀਟਰ। ਓਕੇ ਓਕੇ ਤੇ ਇਹ ਦੁਪੱਟੇ ਆ ਗਏ।
ये भी कमीज का पीस
ਓਕੇ, ਇਹ ਕਿੰਨੇ ਦਾ? ਇਹ ਸੌ ਰੁਪਏ ਦਾ, ਠੀਕ ਆ। ਲਓ ਵੀ ਅੱਗੇ ਦੇਖੋ ਸਾਰਾ। ਤੇ ਆ ਜਾਓ ਅੱਗੇ ਦਿਖਾਉਣੇ।
दो सौ दो सौ इधर देख लो, दो सौ में
ਲੈ ਬਈ ਬਾਈ ਕੋ ਦਿਖਾ ਦਈਏ। ਲੈ ਵੀ ਬਾਈ ਕਹਿੰਦਾ ਦੋ ਸੌ। ਕਿੰਨੇ ਕਿੰਨੇ ਮੀਟਰ?
ब्राइडल सूट दो सौ।
ਪੰਜ ਮੀਟਰ ਹੁੰਦਾ ਇਹ?
यस, ये सब्यसाची प्रिंट
ਓਕੇ ਓਕੇ ਲਓ ਵੀ ਓਕੇ ਓਕੇ ਬਾਈ। ਲੈ ਵੀ ਦੋ ਸੌ ਦੇ, ਠੀਕ ਆ ਜੀ।
दो सौ में।
दो सौ का पाँच मीटर। इधर इधर को भी करो, शॉप की तरफ लाइट थोड़ा सा आओ।
ਲੈ ਵੀ ਲੈ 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 ਵੀ ਬਾਈ ਕੋ ਆ ਜਾਓ ਜਰੂਰ।
दो सौ। जी जी,
ਠੀਕ ਆ। ਇਹ ਵੀ ਇਹੀ ਹੈ ਜੀ, ਇਹ ਵੀ ਇਹੀ ਚੀਜ਼ ਹੈ।
हाँ जी, हैंड work के जो डिजाइनर, ये देख सकते हो, शिमर के डिजाइन, ये हैंड वर्क जॉर्जेट पे वर्क।
ਓਕੇ okay ਓਕੇ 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 ਲਓ ਜੀ। ਓਕੇ ਠੀਕ ਹੈ। ਲਓ ਵੀ ਆ ਦੇਖੋ ਸਾਰਾ ਨਾ। ਤੇ ਆ ਅੱਗੇ ਕਸ਼ਮੀਰੀ ਸ਼ਾਲ।
तीन सौ कश्मीरी शॉल सूट।
ਓਕੇ ਤਿੰਨ ਸੌ ਦਾ। ਓਕੇ ਓਕੇ ਲਓ ਵੀ ਢਾਈ ਮੀਟਰ ਦਾ, ਢਾਈ ਮੀਟਰ ਜੇ।
यहाँ ढाई मीटर होता है, बड़ा होता है।
ਓਕੇ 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 ਲਓ ਵੀ ਤੇ ਆ ਜਾਓ ਅੱਗੇ ਚੱਲਦੇ ਆ ਤੇ ਹੋਰ ਦਿਖਾਉਣੇ ਆ। ਲਓ ਵੀ ਅੱਗੇ ਲਓ ਵੀ ਪਰਸ ਬਾਈ ਹਾਕਾ ਮਾਰੀ ਜਾਂਦਾ।
फैब्रिक कंपनी का माल।
ਲਓ ਵੀ ਆ ਬਾਈ ਪਰਸ। ਲਓ ਵੀ ਐਵੇਂ ਦੇ ਤੁਹਾਨੂੰ ਪਰਸ ਮਿਲ ਜਾਣਗੇ।
वो लोग बनाओ क्या भाई?
ਕੀ ਰੇਟ ਆ?
वो लोग बनाओ एक सौ बीस।
ਇੱਕ ਸੌ ਵੀਹ। ਲਓ ਵੀ ਇੱਕ ਸੌ ਵੀਹ। ਆ ਦੇਖੋ।
इधर से है सीधा
ਓਕੇ ਇੱਕ ਸੌ ਵੀਹ ਹੈ।
वो लोग बनवा ले अपना।
ਲੈ ਵੀ ਲਓ ਵੀ ਤੇ ਆ ਦੇਖੋ।
सौ रुपये, बीस सौ रुपये, सौ रुपये, सौ रुपये।
ਲੈ ਵੀ ਸੌ ਰੁਪਇਆ।
आज तीन सौ वाला बीस सौ रुपये करता है, सौ रुपये।
ਕਿਹੜਾ ਕੱਪੜਾ ਹੈ?
ये भी बनारसी फैब्रिक है।
ਬਨਾਰਸੀ। ਓਕੇ
आज देखो वीरे, सारे मिलेगा मुस्कान फेमस फैब्रिक है वीरे, आ जाओ।
ਲਓ ਵੀ ਲਓ ਲਓ ਵੀ
और सारे बनारसी फैब्रिक मिलेंगे सारे वीरे।
ਓਕੇ ਭਰਾ ਓਕੇ। ਲਓ ਵੀ ਤੇ ਆ ਜਾਓ। ਤੇ ਇੱਧਰ ਵੀ ਦਿਖਾ ਦਈਏ, ਬਾਈ ਉਹਨੇ ਕਹਿੰਦੇ ਸਾਨੂੰ ਦਿਖਾ ਦਿਓ। ਲੈ ਵੀ ਆ ਬਾਈ ਉਹਨਾਂ ਕੋ ਆ ਜਾਓ ਬਾਈ, ਠੀਕ ਆ। ਲੈਸ ਕਰ ਦਿਓ ਹੁਣ, ਬਸ
हाँ जी भाई को फॉलो करो, सब्सक्राइब करो।
ਬਸ ਲੈਸ ਕਰ ਦਿਓ, ਠੀਕ ਆ। ਠੀਕ ਆ। ਲਓ ਵੀ ਆ ਸਾਢੇ ਤਿੰਨ ਸੌ ਨਾ ਜੁੱਤੀਆਂ ਜਿਵੇਂ ਦੇਖ ਸਕਦੇ ਹੋ। ਲਓ ਵੀ ਤੇ ਆ ਜਾਓ ਅੱਗੇ ਚੱਲਦੇ, ਅੱਗੇ ਤੁਹਾਨੂੰ ਟਾਵਲ ਵਗੈਰਾ ਮਿਲ ਜਾਣਗੇ ਐਵੇਂ। ਲਓ ਵੀ ਅੱਜ ਆਪਾਂ ਤੁਹਾਨੂੰ ਸ਼ਹਿਰ ਖੰਨੇ ਦੀ ਸੇਲ ਦਿਖਾ ਰਹੇ ਆ ਜਿਹੜੀ ਤੁਸੀਂ ਇਹਨਾਂ ਦੇਖ ਸਕਦੇ ਹੋ। ਲਓ ਵੀ ਤੇ ਆਹ ਦੇਖੋ ਦੁਪੱਟੇ ਹੈ ਨਾ। ਲਓ ਵੀ ਇਹ ਦੁਪੱਟੇ ਆ ਗਏ ਜੀ। ਕੀ ਰੇਟ ਹੈ ਜੀ? ਸੌ ਰੁਪਏ। ਲਓ ਜੀ ਇਹ ਟਾਵਲ ਇਹ ਵੀ ਸੌ ਰੁਪਏ। ਲਓ ਵੀ ਆ ਵੀ ਸੌ ਰੁਪਏ। ਤੇ ਆਹ ਅੱਗੇ ਸੂਟ ਆ ਗਏ ਨਾ। ਸੂਟ ਆ ਗਏ ਬਾਈ, ਸੂਟ ਕਿਆ ਰੇਟ ਹੈ? ਸਾਢੇ ਤਿੰਨ ਸੌ। ਲਓ ਵੀ ਤੇ ਆ ਜਾਓ ਚੱਲਦੇ ਆ। ਇਹ ਬਾਕੀ ਜੁੱਤੀਆਂ ਹੋ ਗਈਆਂ ਜਿਵੇਂ ਹਨਾ। ਤੇ ਆਪਾਂ ਪ੍ਰੋਪਰ ਤੇ ਇੱਕ ਵੀਡੀਓ ਹੋਰ ਤੁਹਾਨੂੰ ਦਿਖਾਵਾਂਗੇ ਬਣਾ ਕੇ। ਤੇ ਅੱਜ ਆਪਣੇ ਕੋਲ ਥੋੜਾ ਸਮਾਂ ਘੱਟ ਸੀ ਤੇ ਮੈਂ ਤੁਹਾਨੂੰ ਆਈਡੀਆ ਦਿੱਤਾ ਵੀ ਤੁਹਾਨੂੰ ਇੰਨੇ ਰੇਟ ਤੱਕ ਇੱਥੋਂ ਜਿਹੜਾ ਕੱਪੜਾ ਉਹ ਮਿਲ ਜੂਗਾ। ਤੇ ਆਹ ਆ ਗਈਆਂ ਸ਼ਰਟਾਂ। ਲਓ ਵੀ ਹਾਂ ਬਾਜੂ ਹਨਾ। ਲਓ ਵੀ ਕੀ ਰੇਟ ਆ ਬਾਈ?
ਢਾਈ ਸੌ ਰੁਪਏ
ਢਾਈ ਸੌ ਰੁਪਏ। ਲਓ ਵੀ ਤੇ ਆਜੋ ਅੱਗੇ ਤੇ ਬਾਕੀ ਹੋਰ ਦਿਖਾਉਣੇ ਆ ਤੁਹਾਨੂੰ। ਤੇ ਆਹ ਪਈਆਂ ਨੇ ਅੱਗੇ ਹੋਰ ਸ਼ਰਟਾਂ। ਲਓ ਵੀ ਸਾਢੇ ਤਿੰਨ ਸੌ।
ਤਿੰਨ ਸੌ ਦੀ ਪੈਂਟ।
ਲਓ ਵੀ ਹਾਂ, ਕੀ ਰੇਟ ਆ?
ਸੇਲ ਲੱਗੀ ਹੋਈ, ਪਹਿਲੇ ਹੀ ਬਣਾ ਕੇ ਤੁਸੀਂ। ਸ਼ਰਟ ਤਿੰਨ ਸੌ ਵੀਰੇ, ਪੈਂਟ ਪੰਜ ਸੌ, ਲੋਅਰ ਤਿੰਨ ਸੌ, ਟੀ-ਸ਼ਰਟ ਤਿੰਨ ਸੌ। ਬੋਰਡ ਦੀ ਬਣਾ ਦਿਓ,
ਲਓ ਜੀ, ਆ ਬੋਰਡ ਦਿਖਾ ਦਿੰਦੇ ਬਾਈ ਉਹਨਾਂ ਦਾ, ਬੁਆਏ ਜੁਆਇਨ ਫੇਰ ਆ।
ਉੱਪਰ ਵੀ ਦਿਖਾ ਦਿਓ, ਉੱਪਰ ਵੀ।
ਲਓ ਵੀ ਆਜੋ ਅੱਗੇ ਚੱਲਦੇ ਹਾਂ। ਅੱਗੇ ਫਾਰਮਲ ਪੈਂਟਾਂ ਜਿਵੇਂ ਹੈ ਨਾ,
ਫਾਰਮਲ ਪੈਂਟ ਤਿੰਨ ਸੌ ਰੁਪਏ ਕਰਤੀ, ਕੋਈ ਲੈ ਲਓ।
ਤਿੰਨ ਸੌ ਜੀ। ਲਓ ਜੀ, ਫਾਰਮਲ ਪੈਂਟ ਤਿੰਨ ਸੌ ਰੁਪਏ।
ਸਾਈਜ਼ ਲੈ ਕੇ ਛੱਤੀ ਦੇ ਸ਼ਰਟ ਦੋ ਸੌ ਰੁਪਏ।
ਓਕੇ ਸਰ। ਲਓ ਵੀ ਇੱਧਰ ਦੋ ਸੌ ਰੁਪਏ ਹੈ ਨਾ ਸਾਰਾ। ਤੇ ਐਵੇਂ ਸਾਰੀ ਇਹ ਸੇਲ ਹੁੰਦੀ ਆ। ਤੇ ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ।
ਸਾਢੇ ਤਿੰਨ ਸੌ ਵੀਰੇ।
ਸਾਢੇ ਤਿੰਨ ਸੌ। ਲਓ ਜੀ, ਫਾਰਮਲ ਆ ਗਈ।
ਸ਼ਰਟ ਦੋ ਸੌ ਰੁਪਏ, ਲੋਅਰ ਦੋ ਸੌ ਰੁਪਏ।
ਸ਼ਰਟ ਦੋ ਸੌ ਰੁਪਏ। ਲਓ ਜੀ, ਲੋਅਰ ਦੋ ਸੌ ਰੁਪਏ। ਲਓ ਜੀ, ਪੰਜ ਸੌ ਵਿੱਚ ਤੁਹਾਨੂੰ ਪੰਜਾਹ ਰੁਪਏ ਬਾਈ ਮੋੜ ਦੂਗਾ। ਤੇ ਤੁਸੀਂ ਫਾਰਮਲ ਪੈਂਟ ਨਾ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਖੰਨੇ ਦੀ ਸੇਲ ਦਿਖਾਈ ਹੈ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।